ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਬਲੌਗ ਸਟਾਰਟ ਕਰਦੇ ਹਾਂ ਲੰਗਰ ਤੋਂ। ਅੱਜ ਛੱਬੀ ਤਰੀਕ, ਦੋ ਦਿਨ ਲੰਗਰ ਦੇ ਬਾਕੀ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਸਾਡੇ ਲੰਗਰ ਵਰਤਾ ਰਹੀ ਹੈ ਸੰਗਤ। ਤੁਹਾਨੂੰ ਮਿਲਾਉਂਦੇ ਆ ਬੰਦਿਆਂ ਨਾਲ, ਸੇਵਾਦਾਰ ਵੀਰਾਂ ਨਾਲ,
ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਜੋ ਆਪਣੀ ਤਨਦੇਹੀ ਨਾਲ ਸੇਵਾਵਾਂ ਨਿਭਾ ਰਹੇ ਨੇ।
ਪਾਗਾ ਪ੍ਰਧਾਨ ਬਾਈ ਪ੍ਰਗਟ ਪ੍ਰਗਟ ਭਰਾ, ਕੱਲ ਤੁਸੀਂ ਇਹਨੂੰ ਮਿਲੇ ਸੀ। ਆ ਜਾ, ਆਪਾਂ ਟੂਰ ਕਰਾ ਦਈਏ ਆਪਣੇ ਉਹਦਾ ਇਤਿਹਾਸ ਦਾ।
ਹਾਂਜੀ,
ਤੇ ਤੂੰ ਮੈਨੂੰ ਐ ਇਤਿਹਾਸ ਦੀ ਜਾਣਕਾਰੀ ਦੇ ਵੀ ਅੱਜ ਦੇ ਦਿਨ ਹੋਇਆ ਕੀ ਸੀ।
ਜ਼ਰੂਰ।
ਅੱਛਾ, ਛੱਬੀ ਤਰੀਕ ਅੱਜ ਹਨਾ, ਨੀਹਾਂ ਦੇ ਵਿੱਚ ਉਹ ਕੀਤੇ ਸੀ।
ਆ ਕਰੀ ਦਿਖਾਉਂਦੇ ਆ।
ਬਾਗਾ ਵੀਰ ਦੱਸੂਗਾ ਆਪਾਂ ਨੂੰ ਵੀ ਕਿੰਨੇ ਦਿਨ ਹੋਰ ਚੱਲਣਾ ਆਪਣਾ ਇੱਥੇ ਪ੍ਰੋਗਰਾਮ, ਕਿੰਨੇ ਦਿਨ ਚੱਲਣਾ ਬਾਈ, ਦੱਸੀ ਮਾੜਾ ਜਿਹਾ।
ਆਪਣਾ ਜੀ ਇੱਕੀ ਤਰੀਕ ਤੋਂ ਲੱਗਿਆ ਸੀਗਾ ਤੇ ਅਠਾਈ ਤਰੀਕ ਨੂੰ ਆਪਾਂ ਸਮਾਪਤੀ ਕਰ ਦੇਣੀ ਹੈ ਲੰਗਰ ਦੀ।
ਹਾਂਜੀ, ਠੀਕ ਹੈ,
ਮਹਾਰਾਜ ਜੀ ਦਾ ਆਪਾਂ ਲਿਆ ਕੇ ਆਪਾਂ ਗੁਰੂ ਗ੍ਰੰਥ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਤੇ ਉਦੋਂ ਬਾਅਦ ਭੋਗ ਪਾ ਦਾਂਗੇ ਜੀ।
ਅਠਾਈ ਤਰੀਕ ਨੂੰ ਸੰਪੰਨ ਕਰ ਦਾਂਗੇ ਸਾਰਾ।
ਤੇ ਅੱਜ ਬੱਚਿਆਂ ਲਈ ਐਲ ਸੀ ਡੀ ਲਾ ਕੇ, ਵੱਡੀ ਸਕਰੀਨ ਲਾ ਕੇ ਫਿਲਮ ਵੀ ਦਿਖਾਈ ਜਾਊਗੀ।
ਚੱਲ ਆ ਜਾ ਫਿਰ ਅੱਗੇ। ਹਲਵਾਈ ਆਪਣਾ ਤੇਤੀ।
ਹਲਵਾਈ ਜੀ ਉਹ ਮਾੜਾ ਜਿਹਾ ਗੰਢੇ ਗੁੰਡੇ ਉੱਧਰ ਕੱਟਣ ਗਿਆ ਗਾ,
ਠੀਕ ਹੈ, ਓਕੇ ਓਕੇ। ਤੇ ਗੰਢੇ ਦਾ ਆ ਪਿਆ, ਕੱਟਣ ਕਿੱਧਰ ਗਿਆ?
ਜਿਹੜੇ ਦੂਜੇ ਪਾਸੇ ਰੱਖਿਆ
ਓਕੇ ਓਕੇ ਓਕੇ,
ਲੈ ਲਈ ਨਾ ਕਿਤੇ ਵੀਡੀਓ ਆਹ ਬਣਾ ਲਿਆ ਅਗਲਾ ਕੁ ਤੇ ਰੱਖੀ ਕਰੀ ਜਾਂਦਾ।
ਮੈਂ ਕੋਈ ਨਾ, ਅਸੀਂ ਐਂ ਬਣਾ ਲੈਨੇ ਆ ਉੱਤੋਂ।
ਆਹੀਂ ਕਹਿੰਦੇ ਹੋਰ ਨੀ ਕਿਤੇ।
ਉਹ ਮਾਤਾ ਦਿਖਾ ਦੇ ਆਪਣੀਆਂ ਜਿਹੜੀਆਂ ਸਭ ਤੋਂ ਵੱਧ ਸੇਵਾ ਕਰਦੇ, ਤੂੰ ਦਿਖਾ ਦੇ।
ਲੈ ਫੜ, ਕਰ ਦੇ ਤੂੰ ਹੁਣ। ਤੁਸੀਂ ਬਸ ਐਂ ਕਰ ਦੋ, ਬਸ ਉਹ ਨਾ ਕਰਿਓ ਤੁਸੀਂ ਬਸ।
ਕਿਵੇਂ ਕਰਕੇ?
ਇਹ ਆਪਣਾ ਉਹ ਕਰਨੀ ਆ YouTube ਤੇ ਉਹ ਕਰਨਾ।
ਇਹ YouTube channel ਹੈ ਇਹਦਾ।
ਚਲੋ ਜੀ, ਪ੍ਰਸ਼ਾਦਾ ਛਕ ਰਹੇ ਆ ਅੱਜ ਸਾਡੀ ਦਾਲ ਸਬਜ਼ੀ
ਆ ਲੰਗਰ ਦਾ ਦਿਖਾ ਦੇ।
ਲੰਗਰ ਵਰਤਾ ਰਹੀ ਆ ਸੰਗਤ। ਰੋਡ ਤੇ ਆਉਣ ਜਾਣ ਆਉਣ ਜਾਣ ਵਾਲੇ ਬੰਦਿਆਂ ਨੂੰ ਸਾਰਿਆਂ ਨੂੰ ਛਕਾਇਆ ਜਾਂਦਾ ਪ੍ਰਸ਼ਾਦਾ।
ਉਹ ਉਹ ਬੱਚੇ ਬੈਠੇ ਅੰਦਰ
ਆਹ ਪਾਗੇ ਦੇ ਬੱਚੇ ਦੇਖ ਲਓ ਭਾਈ,
ਅੱਗੇ ਨਹੀਂ ਪ੍ਰਗਟ ਦੇ।
ਪ੍ਰਗਟ ਦੇ ਪਾਗੇ ਜਿੱਤਣਾ ਕਹਿੰਦੇ ਫਿਰ। ਲਓ ਜੀ,
ਆਹ ਸਾਡਾ ਪੱਪੂ ਸੇਵਾਦਾਰ ਆ, ਇਹ ਮੁੰਡਾ
ਆ ਇਹ ਪੱਪੂ ਸੇਵਾਦਾਰ ਨੂੰ ਤੁਸੀਂ ਕੱਲ ਵਾਲੇ ਬਲੌਗ 'ਚ ਵੀ ਦੇਖਿਆ ਜੀ। ਆਹ ਸਤਨਾਮ ਆ ਗਿਆ,
ਇਹ ਕੱਲ ਹੈ ਨਹੀਂ ਸੀਗਾ, ਇਹਨੇ ਬਿਮਾਰ ਹੋ ਗਿਆ ਸੀ ਥੋੜਾ ਜਿਹਾ ਤੇ ਅੱਜ ਆਇਆ ਇਹ ਬਲੌਗ ਦੇ ਵਿੱਚ।
ਇਹ ਕੱਲ ਹੈ ਨਹੀਂ ਸੀ, ਅੱਜ ਅੱਜ ਆਇਆ ਇਹ। ਠੀਕ ਹੈ ਜੀ,
ਤੇ ਆਹ ਜਿਹੜਾ ਪੱਪੂ ਸੇਵਾਦਾਰ ਆ ਨਾ, ਇਹਦੀ ਇੱਕ ਉਹ ਆ ਖਾਸੀਅਤ ਆ, ਇਹ ਜਦੋਂ ਇੱਕੀ ਤਰੀਕ, ਇਹ ਪੰਦਰਾਂ ਤਰੀਕ ਤੋਂ ਜੁੜਿਆ ਹੋਇਆ ਸਾਡੇ ਨਾਲ।
ਜਿਹੜੀ ਵੀ ਕੀ ਜੀ, ਠੀਕ ਹੈ
ਇਹ ਪੰਦਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਇਹ ਸਾਡੇ ਨਾਲ ਤੁਰਿਆ ਆਉਂਦਾ। ਇਹਨੇ ਘਰੇ ਵੀ ਜਾਣ ਦਾ ਬਸ ਸਮਝ ਲਓ ਮਨਾਹੀ ਹੋਈ ਕਰਤੀ, ਮੈਂ ਸੇਵਾ ਹੀ ਕਰਨੀ, ਸੇਵਾ ਦੇ ਰੁਝਾਨ ਦੇ ਵਿੱਚ
ਠੀਕ ਹੈ, ਸਹੀ ਹੈ। ਪੱਪੂ ਵਾਸਤੇ ਆਪਾਂ ਨੂੰ ਬਾਥਰੂਮ ਵੀ ਪਾਉਣਾ ਪਿਆ ਇੱਥੇ ਹਨਾ, ਇੱਥੇ ਇਹ ਨਹਾਉਂਦਾ ਹੁੰਦਾ ਹਨਾ। ਹੂੰ, ਸਹੀ ਹੈ, ਠੀਕ ਹੈ, ਓਕੇ, ਰਹਿਣ ਦੇ ਓਏ ਮੈਂ।
ਐ ਮੈਨੂੰ ਪੱਪੂ ਨੂੰ ਪੰਪ ਤੇ ਲਿਆ ਦੀ। ਆਹ ਸਾਡੇ ਬੈਠੇ ਆ। ਨਹੀਂ ਨਹੀਂ ਲੈ ਚੱਲ ਜਿਹੜੇ ਲੰਗਰ ਵਿੱਚ ਚੌਵੀ ਘੰਟੇ ਉਹ ਸੇਵਾ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ।
ਠੀਕ
ਬੱਚਿਆਂ ਨੂੰ ਰੋਡ ਤੇ ਚੜ੍ਹਨ ਤੋਂ ਰੋਕਣਾ, ਜਿਵੇਂ ਕਹਿ ਦਈਏ ਕਿ ਹਰ ਇੱਕ ਬੱਚੇ ਨੂੰ ਸਮਝਾਉਣਾ ਵੀ ਇੱਥੋਂ ਆਹ ਗਲਤ ਨਹੀਂ ਕਰਨਾ ਕੁਛ ਇਹਨਾਂ ਨੇ, ਤੇ ਨਾਲ ਹੋਰ ਵੀ ਸੇਵਾ ਕਰਵਾਉਂਦੇ ਆ, ਜਿਵੇਂ ਕੋਈ ਸਬਜ਼ੀ ਕਟਾਤੀ, ਕੋਈ ਭਾਂਡਿਆਂ ਦੀ ਸੇਵਾ ਹੋ ਗਈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਉਹ ਬੱਚੇ ਇਤਿਹਾਸ ਸਿੱਖ ਰਹੇ ਆਪਣੇ, ਹਨਾ?
ਹਾਂ, ਉਹ ਵਰਿੰਦਰ ਸਾਹਿਬ ਬੈਠੇ ਆ, ਮਨਜੀਤ ਬਾਈ ਦਾ ਬੇਟਾ, ਉਹ ਉਹਨਾਂ ਨੂੰ ਦੱਸ ਕੇ, ਹਾਂ,
ਹਾਂ, ਉਹ ਉਹ ਮਨਜੀਤ ਸਿੰਘ ਐਮਐਲਏ ਜਿਹੜੇ ਵਿਧਾਇਕ ਹੈਗੇ ਮੌਜੂਦਾ, ਉਹਨਾਂ ਦਾ ਬੇਟਾ ਉਹ ਇਤਿਹਾਸ ਸਮਝਾ ਰਿਹਾ ਬੱਚਿਆਂ ਨੂੰ। ਉਧਰ ਉਧਰ ਦੇਖੋ, ਮਾਈਕ ਦੇ ਉੱਤੇ ਉਹ ਬੈਠਾ।
ਬੱਚਿਆਂ ਨੂੰ ਸਿਖਾ ਰਿਹਾ ਹੈਗਾ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੀ ਅਪਡੇਟ ਦੇ ਵਿੱਚ।
ਹਾਂਜੀ, ਹਾਂ, ਸ਼ਾਮ ਨੂੰ ਮਿਲਦੇ ਆਪਾਂ, ਹਲਵਾਈ ਆ ਜਾਊਗਾ, ਫਿਰ ਦੱਸਦੇ ਆ ਵੀ ਕੀ ਕੀ ਸਬਜ਼ੀਆਂ ਬਣਦੀਆਂ।
Thank you. ਸ਼ਾਮ ਨੂੰ, ਹਾਂਜੀ, ਬੂਟ ਆਪਣਾ ਬੂਟਾ ਹਲਵਾਈ ਹਲੇ ਹੈ ਨਹੀਂਗਾ, ਸ਼ਾਮ ਨੂੰ ਆ ਜਾਊਗਾ, ਉਦੋਂ ਆਪਾਂ ਫਿਰ ਦੁਬਾਰਾ ਮਿਲਦੇ ਹਾਂ।
ਹਾਂ।